ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਸੁਖਜੀਤ ਕੌਰ ਮਠਾੜੂ। ਅੱਜ ਆਪਾਂ ਤੁਹਾਡੇ ਵਾਸਤੇ ਨਿਊ ਜੀ ਕਲੈਕਸ਼ਨ ਲੈ ਕੇ ਆਏ ਆ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਸ਼ਾਲ ਦੀ ਵੀਡੀਓ, ਤੇ ਜਿਹੜੇ ਆਪਣੇ ਚੈਨਲ ਦੇ ਨਾਲ ਨਵੇਂ ਭੈਣ ਭਰਾ ਜੁੜਦੇ ਨੇ, ਉਹਨਾਂ ਨੂੰ ਆਪਾਂ ਆਪਣਾ ਪਤਾ ਦੱਸ ਦਿੰਨੇ ਆ। ਤੇ ਆਪਣੀ ਜਿਹੜੀ ਸ਼ਾਪ ਹੈ, District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਪੈਂਦਾ, ਜਿੱਥੇ ਆਪਣੀ ਮਠਾੜੂ ਸ਼ਾਪ ਹੈ। ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ। ਤੇ ਦੁਕਾਨ ਜਿਹੜੀ ਆਪਣੀ ਹੈਗੀ ਹੈ, dera baba punjab das ਦੇ ਨੀਅਰ ਹੈਗੀ। ਤੇ ਅੱਜ ਤੁਹਾਡੇ ਵਾਸਤੇ ਸੋਹਣੇ ਸੋਹਣੇ ਸ਼ਾਲ ਲੈ ਕੇ ਆਏ ਆ ਆਪਾਂ। ਸ਼ਾਲਾਂ ਦੀ sale ਲਾਈ ਹੋਈ ਹੈ। ਜਿਹੜੇ ਸ਼ਾਲ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ ਸੱਤ ਸੌ ਦਾ, ਅੱਠ ਸੌ ਦਾ ਸ਼ਾਲ ਵਿਕਦਾ, ਉਹ ਸਿਰਫ ਤੇ ਸਿਰਫ ਆਪਾਂ ਸਾਢੇ ਤਿੰਨ ਸੌ ਦਾ ਸ਼ਾਲ ਤੁਹਾਨੂੰ ਦੇਣਾ ਹੈ। ਆਪਾਂ ਵੀਡੀਓ ਕਰਦੇ ਹਾਂ ਸਟਾਰਟ, ਤੁਹਾਨੂੰ ਸੋਹਣੇ ਸੋਹਣੇ ਰੰਗ ਦਿਖਾਉਂਦੇ ਆ ਤੇ ਸੋਹਣੇ ਸੋਹਣੇ ਇਹਨਾਂ ਦੇ ਕਲਰ ਨੇ, ਡਿਜ਼ਾਈਨ ਨੇ। ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ ਤੇ ਸਾਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਮਾਮੇ, ਮਾਸੀਆਂ, ਭੂਆ ਕੋਲੇ, ਸਾਰੀਆਂ ਕੋਲੇ, ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਵੀ ਵੀਡੀਓ ਕਿਹੋ ਜਿਹੀ ਲੱਗਦੀ ਹੈ। ਤੇ ਆਜੋ ਆਪਾਂ ਵੀਡੀਓ ਕਰੀਏ ਸਟਾਰਟ, ਸਾਰੇ ਜਣੇ ਰਲ ਕੇ ਦੇਖੀਏ ਵੀਡੀਓ ਤੇ ਸੋਹਣੇ ਸੋਹਣੇ ਰੰਗ ਡਿਜ਼ਾਈਨ ਦੇਖੀਏ। ਜਿਹੜੇ ਸ਼ਾਲ ਨੇ, ਇਹ ਪਿਓਰ ਪਸ਼ਮੀਨੇ ਦੇ ਸ਼ਾਲ ਨੇਗੇ ਤੇ ਇਹਨਾਂ ਦੇ ਜਿਹੜਾ ਹੈਗਾ ਡਬਲ ਸਾਈਜ਼ ਹੈਗਾ, ਬਹੁਤ ਵੱਡਾ ਇਹਦਾ ਸਾਈਜ਼ ਹੈ ਸ਼ਾਲ ਦਾ। ਤੇ ਇਹਦੇ ਜਿਹੜੇ ਪ੍ਰਿੰਟ ਨੇਗੇ, ਬਹੁਤ ਪਿਆਰੇ ਪ੍ਰਿੰਟ ਨੇਗੇ। ਤੁਸੀਂ ਸ਼ਾਲ ਦਾ ਸਾਈਜ਼ ਦੇਖਿਓ। ਇਹ ਸ਼ਾਲ ਸੱਤ ਸੌ ਦਾ ਮਾਰਕੀਟ ਦੇ ਵਿੱਚ sale ਹੁੰਦਾ, ਸੱਤ ਸੌ ਦਾ ਇਹ ਸ਼ਾਲ ਹੈ। ਤੇ ਇਹ ਸ਼ਾਲ ਜਿਹੜਾ ਨੂੰਹ ਸੱਸ ਦਾ ਸ਼ਾਲ ਪਹਿਲਾਂ ਕਹਿੰਦੇ ਸੀ, ਨੂੰਹ ਸੱਸ ਦਾ ਸ਼ਾਲ, ਇਹ ਵਾਲਾ ਸ਼ਾਲ ਹੈਗਾ। ਇਹਦੇ ਇਹਦੇ ਡਬਲ ਸ਼ੇਡ ਹੈ। ਇਹਦਾ ਇੱਕ ਜਿਹੜਾ ਕਲਰ ਹੈਗਾ ਡਾਰਕ ਹੈਗਾ, ਇੱਕ ਲਾਈਟ ਹੈਗਾ। ਇਹਨੂੰ ਤੁਸੀਂ ਗਮੀ ਸਾਦੀ ਦੋਨੇ ਪਾਸੇ ਯੂਜ਼ ਕਰ ਸਕਦੇ ਹੋਗੇ। ਤੇ ਇਹ ਇਹਦੇ ਪ੍ਰਿੰਟ ਨੇਗੇ, ਮੈਂ ਤੁਹਾਨੂੰ ਸਾਰੇ ਰੰਗ ਦਿਖਾਉਣੀ ਹੈਗੀ। ਤੇ ਸਿਰਫ ਤੇ ਸਿਰਫ ਮਠਾੜੂ ਸ਼ਾਪ ਦੇ ਉੱਤੋਂ ਇਹ ਸੱਤ ਸੌ ਵਾਲਾ ਸ਼ਾਲ ਤੁਹਾਨੂੰ ਮਿਲਣਾ ਹੈਗਾ ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਇਹਦਾ ਰੈੱਡ ਕਲਰ ਆ ਗਿਆ। ਸਾਰੇ ਕਲਰ ਮੈਂ ਤੁਹਾਨੂੰ ਚੈੱਕ ਕਰਾਉਣੀ ਆ। ਆਹ ਵਾਲਾ ਡਿਜ਼ਾਈਨ ਵੱਖਰੇ ਵੱਖਰੇ ਹੋਣਗੇ। ਆਹ ਇਹਦਾ ਮਹਿਰੂਨ ਕਲਰ ਆ ਗਿਆ। ਆ ਲਓ ਫੜਿਓ। ਆਹ ਲਓ ਜੀ, ਇਹ ਮਹਿਰੂਨ ਕਲਰ ਆ ਗਿਆ। ਤੇ ਸਾਰਿਆਂ ਦੇ ਜਿਹੜੇ ਸਾਈਜ਼ ਤੁਹਾਨੂੰ ਦੱਸਿਆ, ਫੁੱਲ ਸਾਈਜ਼ ਹੋਣਗੇ ਤੇ ਸਾਰੇ ਸ਼ਾਲ ਹੋਣਗੇ, ਡਬਲ ਸ਼ੇਡ ਹੋਣਗੇ। ਥੱਲਿਓਂ ਕਰੀਮ ਕਲਰ ਹੋਊਗਾ ਇਹਨਾਂ ਦਾ ਤੇ ਉੱਪਰੋਂ ਕਲਰ ਇਹਨਾਂ ਦਾ ਡਾਰਕ ਹੋਊਗਾ। ਆਹ ਲਓ ਜੀ, ਇਹ ਮਹਿਰੂਨ ਕਲਰ ਸੀਗਾ ਇਹਨਾਂ ਦਾ ਤੇ ਆ ਇਹਨਾਂ ਦਾ ਵਾਈਨ ਕਲਰ ਆ ਗਿਆ। ਆ ਲੈ ਫੜਿਓ। ਆਹ ਲਓ ਜੀ, ਡਿਜ਼ਾਈਨ ਤਾਂ ਤੁਸੀਂ ਇੰਨੇ ਸੋਹਣੇ ਡਿਜ਼ਾਈਨ ਨੇਗੇ, ਡਿਜ਼ਾਈਨਾਂ ਦਾ ਕੋਈ ਟਿਕਾਣਾ ਨਹੀਂਗਾ। ਵਾਓ, ਇਤਨੇ ਅੱਛੇ ਡਿਜ਼ਾਈਨ ਨੇਗੇ, ਬਹੁਤ ਸੋਹਣੇ। ਸੱਤ ਸੱਤ ਸੌ ਵਾਲੇ ਸ਼ਾਲ ਸਿਰਫ ਸਾਢੇ ਤਿੰਨ ਸੌ ਦੇ ਵਿੱਚ। Guru Nanak cloth house Maisar khana ਤੇ ਵਿਜ਼ਿਟ ਕਰੋ ਜੀ। ਆਹ ਲਓ ਜੀ, ਇਹਦਾ ਤੁਹਾਨੂੰ ਦੱਸਿਆ ਵੀ ਇਹਦਾ ਬੈਕ ਸਾਈਡ ਆ ਗਈ ਤੇ ਇਹਦਾ ਫਰੰਟ ਆ ਗਿਆ ਸ਼ਾਲ ਦਾ। ਆਹ ਲਓ ਜੀ, ਰੈੱਡ ਦੇ ਵਿੱਚ ਵੀ ਕਾਫੀ ਕਾਫੀ ਨੇ, ਜਿਵੇਂ ਇਹ ਵੀ ਸੇਮ ਡਿਜ਼ਾਈਨ ਹੀ ਆ ਗਿਆ। ਅਗਲਾ ਜਿਹੜਾ ਰੈੱਡ ਦਾ ਆਪਾਂ ਖੋਲਿਆ ਸੀ, ਉਹ ਵਾਲਾ ਡਿਜ਼ਾਈਨ ਹੀ ਹੈ ਇਹਦਾ। ਤੇ ਆਹ ਲਓ ਜੀ, ਅਗਲਾ ਆਪਣਾ ਆ ਗਿਆ ਰਾਣੀ ਕਲਰ। ਡਿਜ਼ਾਈਨ ਸਾਰੇ ਵੱਖਰੇ ਵੱਖਰੇ ਮਿਲਣਗੇ। ਆ ਹਾ ਹਾ ਹਾ, ਸ਼ਾਲ ਕੀ ਨੇ ਨਿਰੇ ਮੱਖਣ ਦੇ ਪੇੜੇ ਤੇ ਮਿਲਣਗੇ ਤੁਹਾਨੂੰ ਮਠਾੜੂ ਸ਼ਾਪ ਦੇ ਉੱਤੇ। ਆਹ ਲਓ ਜੀ, ਡਿਜ਼ਾਈਨ ਬਹੁਤ ਸਿਲੈਕਟਡ ਜੇ ਨੇ ਤੇ sale ਚੱਲੀ ਜਾਂਦੀ ਹੈ ਦੁਕਾਨ ਦੇ ਉੱਤੇ ਆਪਣੇ, ਤੇ ਡਬਲ ਸ਼ੇਡ ਮਿਲਣਗੇ ਇਹਨਾਂ ਦੇ, ਤੁਹਾਨੂੰ ਮੈਂ ਦੱਸਿਆ ਹੀ ਹੈ। ਆਹ ਲਓ ਜੀ, ਅਗਲਾ ਆ ਗਿਆ ਬੋਟਲ ਗ੍ਰੀਨ ਕਲਰ। ਆਹ ਡਿਜ਼ਾਈਨ ਉਦੋਂ ਬਹੁਤ ਸੋਹਣਾ ਆ ਗਿਆ। ਸਾਰੇ ਸ਼ਾਲ ਐ ਮਿਲਣਗੇ ਤੁਹਾਨੂੰ ਜਿਵੇਂ ਬਾਗ ਨੇ। ਆਹ ਲਓ ਜੀ, ਇਹਨਾਂ ਦਾ ਮੈਨੂੰ ਦਿਖਾਉਣਾ ਜ਼ਰੂਰੀ ਹੈ ਕਿਉਂਕਿ ਬੈਕ ਸਾਈਡ ਵੀ ਦਿਖਾ ਦਿੰਨੀ ਆ, ਕਿਉਂਕਿ ਦੋਨੇ ਕਲਰ ਜਿਹੜੇ ਹੈਗੇ ਨੇ ਇਹ ਬਹੁਤ ਹੀ ਸੋਹਣੇ ਨੇਗੇ, ਲਾਈਟ ਡਾਰਕ ਕਲਰ ਨੇ। ਆਹ ਲਓ ਜੀ, ਆਹ ਆ ਗਿਆ ਕੰਚਈ ਮੋਰ ਪੰਖੀਆ ਰੰਗ। ਆਹ ਲਓ ਜੀ, ਬੈਕ ਫਰੰਟ ਇਹਨਾਂ ਦਾ। ਆਹ ਲਓ ਜੀ, ਅਗਲਾ ਆ ਗਿਆ ਬੋਟਲ ਗ੍ਰੀਨ, ਇਹਦਾ ਵੱਖਰਾ ਡਿਜ਼ਾਈਨ ਆ ਗਿਆ। ਇਹ ਆ ਗਿਆ ਪੱਤਾ ਪਾਣ ਦਾ ਤੇ ਬਾਰਡਰ ਇਹਨਾਂ ਦਾ ਬਹੁਤ ਸੋਹਣਾ ਬਣਿਆ ਹੈਗਾ ਤੇ ਸ਼ਾਲ ਨਹੀਂ ਛੱਡਣ ਵਾਲੇ, ਬਸ ਤੇ ਲੱਗਦਾ ਕਿਰਾਇਆ। ਆਰਡਰ ਤੁਸੀਂ ਫਟਾਫਟ ਕਰਨਾ ਹੈ, ਨੰਬਰ ਆਪਣਾ ਸਕਰੀਨ ਤੇ ਚੱਲੀ ਜਾਂਦਾ। ਆਹ ਲਓ ਜੀ, ਅਗਲਾ ਆ ਗਿਆ ਬਲੈਕ ਕਲਰ। ਆਹ ਲਓ ਜੀ, ਇਹ ਆ ਗਿਆ ਬਲੈਕ ਆਓ ਵਾਈਟ, ਆਫ ਵਾਈਟ ਬਲੈਕ। ਆਹ ਲਓ ਜੀ, ਅਗਲਾ ਆ ਗਿਆ ਸਕਿਨ, ਇਹਦਾ ਵੀ ਬਹੁਤ ਪਿਆਰਾ ਰੰਗ ਹੈ, ਸਕਿਨ ਕਲਰ। ਡਿਜ਼ਾਈਨ ਤੁਹਾਨੂੰ ਡਿਫਰੈਂਟ ਜਿਹੇ ਮਿਲਣਗੇ, ਸਾਰੇ ਵੱਖਰੇ ਵੱਖਰੇ ਡਿਜ਼ਾਈਨ ਮਿਲਣਗੇ। ਆਹ ਲਓ ਜੀ, ਇਹਦੀ ਬੈਕ ਸਾਈਡ ਆ ਗਈ ਕਰੀਮ ਨਾਲ। ਆਹ ਲਓ ਜੀ, ਨਹੀਂ ਇਹਦਾ ਡਿਜ਼ਾਈਨ ਵੱਖਰਾ। ਆਹ ਲਓ ਜੀ, ਇਹਦਾ ਡਿਜ਼ਾਈਨ ਵੱਖਰਾ ਹੈ। ਸਾਰੇ ਤੁਹਾਨੂੰ ਦੱਸਿਆ ਵੀ ਅਲੱਗ-ਅਲੱਗ ਦੇ ਡਿਜ਼ਾਈਨ ਮਿਲਣਗੇ ਤੇ ਬਹੁਤ ਹੀ ਸੋਹਣੇ ਡਿਜ਼ਾਈਨ ਤੇ ਸਾਈਜ਼ ਪੂਰਾ ਫੁੱਲ ਮਿਲੂਗਾ ਤੇ ਰੇਟ ਸਿਰਫ ਤੇ ਸਿਰਫ ਮਿਲੂਗਾ ਸਾਢੇ ਤਿੰਨ ਸੌ ਰੁਪਿਆ ਸ਼ਾਲ ਦਾ। ਅੱਧੇ ਰੇਟਾਂ ਤੇ ਤੁਹਾਨੂੰ ਸ਼ਾਲ ਮਿਲਣਗੇ। ਆਹ ਲਓ ਜੀ, ਅਗਲਾ ਡਿਜ਼ਾਈਨ ਉਦੋਂ ਵੀ ਸੋਹਣਾ ਆ ਗਿਆ, ਫੜਿਓ। ਆਹ ਲਓ ਜੀ, ਡਿਜ਼ਾਈਨ ਬਹੁਤ ਪਿਆਰੇ ਨੇ, ਸਾਰਿਆਂ ਦੇ ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਨੇ। ਆਹ ਲਓ ਜੀ, ਆ ਇਹਦੇ ਚ ਆ ਗਿਆ ਬਲੈਕ।
ਆਪਣੇ ਕੋਲੇ ਇਹਦੇ ਸ਼ਾਲਾਂ ਦੇ ਵਿੱਚ ਕਾਫੀ ਮਾਲ ਆਇਆ। ਡਿਜ਼ਾਈਨ ਤੁਹਾਨੂੰ ਦੱਸੀ ਜਾਨੀ ਆ ਵੀ ਡਿਜ਼ਾਈਨ ਵੱਖਰੇ ਵੱਖਰੇ, ਕਿਸੇ ਦਾ ਕਿਹੋ ਜਿਹਾ ਡਿਜ਼ਾਈਨ ਹੋਊਗਾ, ਕਿਸੇ ਦਾ ਕਿਹੋ ਜਿਹਾ ਡਿਜ਼ਾਈਨ ਹੋਊਗਾ। ਤੇ ਇਹਦੇ 'ਚ ਆਪਣੇ ਕੋਲੇ ਕਾਫੀ ਮਾਲ ਹੈ। ਨੰਬਰ ਆਪਣਾ ਸਕਰੀਨ ਤੇ ਚੱਲੀ ਜਾਂਦਾ ਹੈ ਤੇ ਸ਼ਾਲ ਨੂੰ ਬਾਏ ਕਰਨਾ ਹੋਵੇ ਤੁਸੀਂ ਘਰ ਬੈਠ ਕੇ ਕਰ ਲਿਓ। ਆਪਣੀ ਦੁਕਾਨ ਤੁਹਾਡੀ ਖੁਦ ਦੀ ਹੈ, ਤੁਸੀਂ ਦੁਕਾਨ ਤੇ ਵਿਜ਼ਿਟ ਕਰ ਸਕਦੇ ਹੋਗੇ। ਦੁਕਾਨ ਦੇ ਉੱਤੇ ਆ ਕੇ ਵੀ ਤੁਸੀਂ ਸ਼ਾਲ ਨੂੰ ਖਰੀਦ ਸਕਦੇ ਹੋ। ਆਹ ਲਓ ਜੀ, ਇਹ ਸੀਗਾ ਇਹਦਾ ਬੋਟਲ ਗ੍ਰੀਨ ਕਲਰ। ਸਾਰੇ ਵੱਖਰੇ ਵੱਖਰੇ ਡਿਜ਼ਾਈਨ ਸੀ, ਮੈਂ ਇਕੱਲੇ ਇਕੱਲੇ ਡਿਜ਼ਾਈਨ ਸੀ ਜਿਹੜੇ ਤੁਹਾਨੂੰ ਸਾਰੇ ਤੁਹਾਡੀ ਨਿਗਾਹ ਵਿੱਚ ਦੀ ਕਢਾ ਤੇ। ਤੇ ਇੱਕ ਆਪਣੇ ਕੋਲੇ ਆਈ ਆ ਹੋਰ ਚੀਜ਼, ਮੈਂ ਤੁਹਾਨੂੰ ਉਹ ਵੀ ਦਿਖਾਉਣੀ ਆ। ਇੱਕ ਆਪਣੇ ਕੋਲੇ ਗਰਮ ਸ਼ਾਲ ਆਇਆ ਡੱਬੀ ਵਾਲਾ, ਜਿਹਦਾ ਮਾਰਕੀਟ ਦੇ ਵਿੱਚ ਰੇਟ ਢਾਈ ਸੌ ਰੁਪਈਆ ਤੇ ਆਪਾਂ ਤੁਹਾਨੂੰ ਸਾਢੇ ਤਿੰਨ ਸੌ ਦੇ ਦੋ ਸ਼ਾਲ ਦੇਵਾਂਗੇ। ਇਹਦਾ ਸਾਈਜ਼ ਬਹੁਤ ਵੱਡਾ ਹੈ ਤੇ ਨਿੱਘਾ ਨਿੱਘਾ ਸ਼ਾਲ ਹੈ ਇਹ, ਬਹੁਤ ਸੋਹਣਾ ਕੱਪੜਾ ਪੋਲਾ ਪੋਲਾ ਤੇ ਸਿਰਫ ਤੇ ਸਿਰਫ ਤੁਹਾਨੂੰ ਇੱਕ ਸੌ ਪਚੱਤਰ ਰੁਪਈਆਂ ਦਾ ਸ਼ਾਲ ਪੈ ਗਿਆ। ਸਾਢੇ ਤਿੰਨ ਸੌ ਦੇ ਦੋ ਸ਼ਾਲ ਦੇਵਾਂਗੇ ਤੇ ਇੱਕ ਇੱਕ ਸ਼ਾਲ ਲੈਣਾ ਜਿਹਨੇ ਤੇ ਉਹਨੂੰ ਦੋ ਸੌ ਰੁਪਈਏ ਦਾ ਮਿਲੂਗਾ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ, ਸਾਰੇ ਖੋਲਦੇ ਤਾਂ ਆਪਾਂ ਹੈ ਨਹੀਂ, ਇਹਦੇ ਕਲਰ ਦਿਖਾ ਦਿੰਨੇ ਆ, ਕਲਰ ਬਹੁਤ ਸੋਹਣੇ ਨੇਗੇ। ਆਹ ਲਓ ਜੀ, ਇਹ ਤਾਂ ਸਰਦਈ ਕਲਰ ਆ ਗਿਆ, ਗ੍ਰੇ ਕਲਰ ਆ ਗਿਆ, ਸਾਰੇ ਕਲਰ ਮੈਂ ਤੁਹਾਨੂੰ ਦਿਖਾਉਣੀ ਆ। ਇਹ ਤਾਂ ਕੋਈ ਨੁੱਤੀ ਸਿੱਟੀ ਆਏ। ਆਹ ਲਓ ਜੀ, ਆਹ ਇਹਦਾ ਫਰੋਜੀ ਕਲਰ ਆ ਗਿਆ। ਆਹ ਲਓ ਜੀ, ਆਹ ਇਹਦਾ ਫਰੋਜੀ ਕਲਰ ਆ ਗਿਆ। ਆਹ ਮੈਰੂਨ ਕਲਰ ਆ ਗਿਆ। ਆਹ ਲਓ ਜੀ, ਅਗਲਾ ਆ ਗਿਆ ਆਪਣਾ ਬਲੈਕ। ਆਹ ਲਓ ਜੀ, ਇਹਦਾ ਗ੍ਰੇ ਕਲਰ ਆ ਗਿਆ, ਆਹ ਕਾਫੀ ਸ਼ੇਡ ਆ ਗਿਆ। ਇਹਦੇ ਵਿੱਚ ਸ਼ਾਲ ਤੁਸੀਂ ਇੱਕ ਇੱਕ ਦੋ ਦੋ ਕਿੰਨੇ ਮਰਜ਼ੀ ਲੈ ਲਿਓ ਆਪਣੇ ਕੋਲੋਂ। ਤੇ ਆਹ ਇਹਦਾ ਗ੍ਰੀਨ ਜਿਹਾ ਕਲਰ ਆ ਗਿਆ। ਆਹ ਲਓ ਜੀ, ਅਗਲਾ ਰੈੱਡ ਆ ਗਿਆ। ਇਹ ਸ਼ਾਲ ਤੁਹਾਨੂੰ ਸਿਰਫ ਤੇ ਸਿਰਫ ਸਾਢੇ ਤਿੰਨ ਸੌ ਦੇ ਦੋ ਸ਼ਾਲ ਮਿਲਣਗੇ ਤੇ ਇੱਕ ਸ਼ਾਲ ਤੁਸੀਂ ਲੈਣਾ ਤਾਂ ਦੋ ਸੌ ਦਾ ਮਿਲੂਗਾ। ਆਹ ਲਓ ਜੀ, ਆਹ ਨੀਲਾ ਜਿਹਾ ਕਲਰ ਆ ਗਿਆ। ਸਾਰੇ ਕਲਰ ਇਹਦੇ ਸਿਲੈਕਟਡ ਜਿਹੇ ਆ, ਬਹੁਤ ਸੋਹਣੇ ਹੈਗੇ। ਆਹ ਸਰਦਈ ਕਲਰ ਦੇ ਵਿੱਚ ਤਿੰਨ ਚਾਰ ਪੀਸ ਆ ਗਏ। ਆਹ ਲਓ ਜੀ, ਤੇ ਇੱਕ ਡਿਜ਼ਾਈਨ ਆਪਣੇ ਕੋਲੇ ਹੋਰ ਆਇਆ, ਉਹ ਡਿਜ਼ਾਈਨ ਵੀ ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਤੇ ਇਹਨਾਂ ਦਾ ਰੇਟ ਵੀ ਸੇਮ ਹੋਊਗਾ, ਇਹਨਾਂ ਦਾ ਰੇਟ ਵੀ ਸੇਮ ਹੋਊਗਾ। ਸਾਢੇ ਤਿੰਨ ਸੌ ਦੇ ਦੋ ਸ਼ਾਲ ਹੋਣਗੇ ਤੇ ਇੱਕ ਸ਼ਾਲ ਦੋ ਸੌ ਰੁਪਈਏ ਦਾ ਹੋਊਗਾ। ਸਾਈਜ਼ ਇਹਦਾ ਬਹੁਤ ਸੋਹਣਾ ਹੈ, ਲੰਬਾ ਸ਼ਾਲ ਹੈ, ਗਰਮ ਹੈ ਬਹੁਤਾ, ਕੋਈ ਇੰਨਾ ਹੈਵੀ ਸ਼ਾਲ ਵੀ ਹੈ ਨਹੀਂ ਜਿਵੇਂ ਆਪਾਂ ਕਹੀਏ ਵੀ ਉਹਦੀ ਬੁੱਕਲ ਨਹੀਂ ਵੱਜਣੀ ਜਾਂ ਦੁੱਪੜ ਜਿਹਾ ਬਣ ਜੂਗਾ, ਉਹ ਚੀਜ਼ ਨਹੀਂ ਹੈਗੀ। ਤੇ ਇਹਦੇ ਡਿਜ਼ਾਈਨ ਕਲਰ ਬਹੁਤ ਸੋਹਣੇ ਨੇਗੇ, ਸੋਬਰ ਜਿਹੀ ਚੀਜ਼ ਆ ਗਈ। ਇਹ ਦੋ ਸੌ ਰੁਪਈਏ ਦਾ ਸ਼ਾਲ ਹੈ ਤੇ ਸਾਢੇ ਤਿੰਨ ਸੌ ਦੇ ਦੋ ਹੈ। ਕਲਰ ਤੁਸੀਂ ਜਿੰਨੇ ਮਰਜ਼ੀ ਲੈ ਲਿਓ, ਇਹਦੇ ਵਿੱਚ ਕਲਰ ਸਾਰੇ ਸੋਹਣੇ ਹੈਗੇ। ਆਹ ਲਓ ਜੀ, ਤੁਸੀਂ ਕਲਰ ਵੇਖੀ ਜਾਇਓ, ਇੱਕ ਇੱਕ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਤੁਹਾਨੂੰ ਰੰਗ ਮਿਲ ਜਾਣਗੇ। ਆਹ ਕਰੀਮ ਵਾਲਾ ਆ ਗਿਆ, ਕਰੀਮ ਸ਼ੇਡ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਆਹ ਲਓ ਜੀ, ਸਾਰੇ ਕਲਰ ਵੱਖਰੇ ਵੱਖਰੇ ਨੇ ਇਹਦੇ। ਆਹ ਲਓ ਜੀ, ਆਹ ਮੋਰ ਪੰਖੀ ਆ ਗਿਆ ਰੰਗ।
ਮੈਰੂਨ ਕਲਰ ਆ ਗਿਆ ਆ, ਇਹਦਾ ਕਰੀਮ ਕਲਰ ਆ ਗਿਆ। ਆ ਲਓ ਜੀ, ਕਰੀਮ ਕਲਰ ਵੀ ਇਹ ਤਾਂ ਬਹੁਤ ਸੋਹਣਾ। ਸਾਈਜ਼ ਸਾਰਿਆਂ ਦੇ ਫੁੱਲ ਨੇ, ਆਪਾਂ ਬਹੁਤੇ ਖੋਲਦੇ ਨਹੀਂ ਹੈਗੇ ਇਹ। ਆ ਲਓ ਜੀ, ਇਹ ਸਾਰੇ ਕਲਰ ਇਹਨਾਂ ਦੇ ਬਹੁਤ ਹੀ ਪਿਆਰੇ ਨੇਗੇ। ਆ ਲਓ ਜੀ, ਇੱਕ ਇਹਦਾ ਪਿਸਤਾ ਜਿਹਾ ਕਲਰ ਆ ਗਿਆ, ਆਪਾਂ ਉਹ ਦਿਖਾ ਦਿੰਦੇ ਹਾਂ ਤੁਹਾਨੂੰ, ਬਹੁਤ ਸੋਹਣਾ ਪਿਸਤਾ ਪਿਸਤਾ ਜਿਹਾ ਕਲਰ। ਆ ਲਓ ਜੀ, ਆ ਲਓ ਜੀ, ਇਹ ਸੀਗੇ ਇਹਦੇ ਰੰਗ ਸ਼ਾਲਾਂ ਦੇ ਡਿਜ਼ਾਈਨ। ਆਪਣੇ ਕੋਲੇ ਬਹੁਤ ਸੋਹਣੇ ਬ੍ਰਾਈਡਲ ਸ਼ਾਲ ਵੀ ਆਪਣੇ ਕੋਲੇ ਅਵੇਲੇਬਲ ਹੁੰਦੇ ਨੇਗੇ। ਇਹ ਸੀਗੀ ਆਪਣੀ ਅੱਜ ਦੀ ਸ਼ਾਲਾਂ ਦੀ ਵੀਡੀਓ ਤੇ ਸ਼ਾਲਾਂ ਦੀ ਆਪਾਂ sale ਲਾ ਰੱਖੀ ਆ ਮਠਾੜੂ ਸ਼ਾਪ ਦੇ ਉੱਤੇ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਆ ਕਰੋ। ਜਿਹੜੇ ਚੈਨਲ ਤੇ ਨਵੇਂ ਆਉਂਦੇ ਨੇ ਭੈ- ਨਵੇਂ ਆਉਂਦੇ ਨੇ ਆਪਣੇ ਭੈਣ ਭਰਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਜਿਹੜੀ ਵੀਡੀਓ ਪੈਂਦੀ ਆ ਉਹਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਇਆ ਕਰੂਗੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸਾਰਿਆਂ ਦਾ ਧੰਨਵਾਦ ਵੀਡੀਓ ਦੇਖਣ ਲਈ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।